zebra crossing ਲੱਗੀ ਹੋਈ ਹੈ, ਮਾਰਕਾ ਲੱਗਾ ਹੋਇਆ, ਤੁਸੀਂ ਕ੍ਰਾਸ ਕਰ ਚੁੱਕੇ ਹੋ, ਕਿੰਨੀ ਕੁ ਪਾਲਣਾ ਸਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਅਸੀਂ ਕੀ ਕਹਿਣਾ ਜੀ ਹੁਣ।
ਔਰ ਗੱਡੀ ਤੁਸੀਂ ਅੱਗੇ ਲੈ ਆਏ ਹੋ, ਕਿੰਨਾ ਕੁ ਸਰ ਰੂਲ ਫੋਲੋ ਕਰ ਰਹੇ ਹੋ ਜੀ?
ਚਲੋ ਪਿੱਛੇ ਕਰ ਲੈਂਦੇ ਜੀ।
zebra crossing ਕ੍ਰਾਸ ਕਰਕੇ ਬਾਈਕ ਸਰ ਅੱਗੇ ਲੈ ਆਏ ਹੋ ਜੀ।
ਉਹ ਸਰ ਮੈਂ ਧਿਆਨ ਨਹੀਂ ਰਿਹਾ, ਪਹਿਲੇ ਹਰੀ ਸੀਗੀ ਉਹ।
ਜੀ, zebra crossing ਜੋ ਕ੍ਰਾਸ ਕਰ ਚੁੱਕੇ ਹੋ ਜੀ। ਇਹ ਸਾਈਨ ਬਣੇ ਆ ਸਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਲਈ ਤਾਂ ਕਿ ਕੋਈ ਹਾਦਸਾ ਨਾ ਵਾਪਰ ਸਕੇ।
ਚਲੋ ਗਲਤੀ ਹੋ ਗਈ।
ਲਾਇਸੈਂਸ ਬਣਿਆ ਹੋਇਆ ਤੁਹਾਡਾ?
ਹਾਂਜੀ।
ਸਰ ਰੂਲ ਰੈਗੂਲੇਸ਼ਨ ਸਮਝਾਏ ਹੋਏ ਸਾਰੇ ਤੁਹਾਨੂੰ?
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE. ਗੱਲ ਕਰਦੇ ਹਾਂ ਟ੍ਰੈਫਿਕ ਦੇ ਨਿਯਮਾਂ ਨੂੰ ਲੈ ਕੇ। ਹੁਸ਼ਿਆਰਪੁਰ ਸ਼ਹਿਰ ਦੇ ਸਦਰ ਥਾਣੇ ਦੇ ਨਜ਼ਦੀਕ ਅਸੀਂ ਚੌਂਕ ਵਿਖੇ ਖੜ੍ਹੇ ਹਾਂ, ਜਿੱਥੋਂ ਕਿ ਅਲੱਗ-ਅਲੱਗ ਸਾਈਡਾਂ ਨੂੰ ਜੋ ਰਸਤੇ ਜਾਂਦੇ ਨੇ, ਇੱਕ ਤਾਂ ਮਿੰਨੀ ਸਕੱਤਰੇਤ ਨੂੰ, ਦੂਸਰੀ ਸਾਈਡ ਸ਼ਿਮਲਾ ਪਹਾੜੀ ਚੌਂਕ ਨੂੰ ਤੇ ਤੀਸਰੀ ਊਨੇ ਵਾਲੀ ਸਾਈਡ ਨੂੰ, ਚੌਥਾ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇੱਕ ਰਸਤਾ ਜਾ ਰਿਹਾ ਤੇ ਇੱਕ ਚੌਂਕ ਬਣਦਾ, ਜਿੱਥੇ ਕਿ ਲਾਈਟਾਂ ਵੀ, ਟ੍ਰੈਫਿਕ ਲਾਈਟਸ ਜੋ ਨੇ ਉਹ ਲਗਾਤਾਰ ਗ੍ਰੀਨ ਲਾਈਟਸ ਵੀ ਹੋ ਰਹੀਆਂ ਨੇ ਤੇ ਰੈੱਡ ਲਾਈਟਸ ਵੀ ਹੋ ਰਹੀਆਂ ਨੇ, ਤੇ ਲੋਕਾਂ ਵੱਲੋਂ ਕਿੰਨੀ ਕੁ ਪਾਲਣਾ ਇਹਨਾਂ ਦੀ ਕੀਤੀ ਜਾ ਰਹੀ ਹੈ, ਇਸ ਸੰਬੰਧੀ ਅਸੀਂ ਪਬਲਿਕ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿੰਨੇ ਕੁ ਉਹਨਾਂ ਵੱਲੋਂ ਰੂਲ ਫੋਲੋ ਕੀਤੇ ਜਾ ਰਹੇ ਨੇ। ਸੋ ਦੂਸਰੇ ਪਾਸੇ ਗੱਲ ਕਰੀਏ zebra crossing ਦੀ, ਕਿ zebra crossing ਦਾ ਜੋ ਸਾਈਨ ਮਾਰਕੇ ਲੱਗੇ ਹੋਏ ਨੇ ਉਹਨਾਂ ਨੂੰ ਕਿੰਨਾ ਕੁ ਫੋਲੋ ਕਰਦੇ ਨੇ ਕਿ ਆਮ ਪਬਲਿਕ ਨੂੰ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ, ਉਸ ਸੰਬੰਧੀ ਗੱਲ ਕਰਾਂਗੇ ਹੁਸ਼ਿਆਰਪੁਰ ਸ਼ਹਿਰ ਦੇ ਜੋ ਆਮ ਪਬਲਿਕ ਹੈ। ਸੋ ਅਸੀਂ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕਿ ਕੀ ਕਹਿਣਾ ਜਨਤਾ ਦਾ। ਸੋ ਹੁਣੇ ਹੀ ਗ੍ਰੀਨ ਲਾਈਟ ਹੋ ਰਹੀ, zebra crossing ਲੱਗੀ ਹੋਈ ਹੈ, ਮਾਰਕਾ ਲੱਗਾ ਹੋਇਆ, ਤੁਸੀਂ ਕ੍ਰਾਸ ਕਰ ਚੁੱਕੇ ਹੋ, ਕਿੰਨੀ ਕੁ ਪਾਲਣਾ ਸਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਅਸੀਂ ਕੀ ਕਹਿਣਾ ਜੀ ਹੁਣ।
ਸਰ ਅਸੀਂ ਜੇ ਰੂਲ ਫੋਲੋ ਨਹੀਂ ਕਰਦੇ ਤਾਂ ਦੋਸ਼ ਦਿੰਦੇ ਆ ਪ੍ਰਸ਼ਾਸਨ ਨੂੰ।
ਉਹ ਤਾਂ ਗੱਲ ਹੈਗੀ ਆ ਜੀ।
ਇਸ 'ਚ ਸਰ ਗਲਤੀ ਮੰਨਦੇ ਹੋ ਆਪਣੀ ਤੁਸੀਂ?
ਹਾਂਜੀ ਹਾਂਜੀ।
ਅੱਗੇ ਤੋਂ ਰੂਲ ਫੋਲੋ ਕਰੋਗੇ ਸਰ? ਠੀਕ ਹੈ ਜੀ। ਕੀ ਨਾਮ ਹੈ ਜੀ?
ਸੁਰਿੰਦਰ ਕੁਮਾਰ।
ਸੋ ਗ੍ਰੀਨ ਲਾਈਟ ਹੋ ਗਈ ਹੈ ਔਰ ਟ੍ਰੈਫਿਕ ਜੋ ਹੈ ਉਹ ਨਿਕਲ ਰਿਹਾ। ਦੂਸਰੇ ਪਾਸੇ ਅਸੀਂ ਹੋਰ ਵੀ ਇੱਥੇ ਆਮ ਪਬਲਿਕ ਨਾਲ ਗੱਲ ਕਰਦੇ ਹਾਂ। ਔਰ ਗੱਡੀ ਤੁਸੀਂ ਅੱਗੇ ਲੈ ਆਏ ਹੋ, ਕਿੰਨਾ ਕੁ ਸਰ ਰੂਲ ਫੋਲੋ ਕਰ ਰਹੇ ਹੋ ਜੀ?
ਚਲੋ ਪਿੱਛੇ ਕਰ ਲੈਂਦੇ ਜੀ।
ਕੀ ਕਹਿਣਾ ਚਾਹੋਗੇ ਸਰ?
ਕੁਛ ਨਹੀਂ ਕਹਿਣਾ ਚਾਹੁੰਦੇ ਸਰ।
ਸਰ ਗਲਤੀ ਮੰਨਦੇ ਹੋ ਜੀ?
ਮੰਨਦੇ ਆ, ਬਿਲਕੁਲ ਮੰਨਦੇ ਆ ਜੀ, ਗਲਤੀ ਹੈਗੀ।
ਠੀਕ ਹੈ ਜੀ। ਸੋ ਗਲਤੀ ਮੰਨ ਰਹੇ ਨੇ ਜੀ। ਸੋ ਇਸ ਸੰਬੰਧੀ ਅੱਗੇ ਤੋਂ ਇਸ ਸੰਬੰਧੀ ਧਿਆਨ ਦਿੱਤਾ ਜਾਵੇਗਾ। ਸੋ ਹੋਰ ਵੀ ਅਸੀਂ ਇੱਥੇ ਗੱਲਬਾਤ ਕਰਦੇ ਹਾਂ ਆਮ ਜਨਤਾ ਨਾਲ। ਰੂਲ ਫੋਲੋਜ਼ ਨਾ ਹੋਣ ਕਰਕੇ ਐਕਸੀਡੈਂਟ ਦੇ ਜੋ ਚਾਂਸ ਬਣਦੇ ਨੇ ਤੇ ਉਸ ਸੰਬੰਧੀ ਪ੍ਰਸ਼ਾਸਨ ਨੂੰ ਹੀ ਦੋਸ਼ੀ ਠਹਿਰਾਇਆ ਜਾਂਦਾ। ਗੱਲ ਕਰੀਏ ਟ੍ਰੈਫਿਕ ਪੁਲਿਸ ਦੀ, ਟ੍ਰੈਫਿਕ ਪੁਲਿਸ ਵੱਲੋਂ ਵੀ ਇੱਥੇ ਕੋਈ ਡਿਊਟੀ, ਕੋਈ ਮੁਲਾਜ਼ਮ ਕਰਮਚਾਰੀ ਇੱਥੇ ਮੌਜੂਦ ਨਹੀਂ ਹੈ, ਜਿਸ ਵੱਲੋਂ ਇਸ ਚੀਜ਼ ਨੂੰ ਦੇਖ ਕੇ ਲੋਕਾਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਜਾਵੇ ਜਾਂ zebra crossing ਜੋ ਕ੍ਰੋਸ ਕਰਕੇ ਆਪਣਾ ਵਹੀਕਲ ਖੜਾ ਕਰਦਾ ਤਾਂ ਉਸ ਦਾ ਵੀ ਇੱਕ ਚਲਾਨ ਬਣਦਾ। ਸੋ ਟ੍ਰੈਫਿਕ ਪੁਲਿਸ ਨਾ ਹੋਣ ਦੀ ਮੌਜੂਦਗੀ ਦੇ ਵਿੱਚ ਪਬਲਿਕ ਵੱਲੋਂ ਟ੍ਰੈਫਿਕ ਨਿਯਮਾਂ ਦੀ ਜੋ ਉਲੰਘਣਾ ਹੋ ਰਹੀ ਹੈ, ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਬਖੂਬੀ ਦੇਖ ਸਕਦੇ ਹੋ। ਅਸੀਂ ਹੋਰ ਵੀ ਇੱਥੇ ਰਾਹਗੀਰਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਜੀ, zebra crossing ਕ੍ਰੋਸ ਕਰਕੇ ਬਾਈਕ ਸਰ ਅੱਗੇ ਲੈ ਆਏ ਹੋ ਜੀ?
ਉਹ ਸਰ, ਮੈਂ ਧਿਆਨ ਨਹੀਂ ਰਿਹਾ, ਪਹਿਲੇ ਹਰੀ ਸੀਗੀ ਉਹ।
ਜੀ, ਠੀਕ ਹੈ ਜੀ,
ਮੈਂ ਤੁਹਾਡੇ ਦਫ਼ਤਰ ਦੇ ਉੱਪਰ ਰਹਿੰਦਾ ਜੀ।
ਠੀਕ ਹੈ ਸਰ, ਮੰਨਦੇ ਹੋ ਗਲਤੀ ਸਰ?
ਹਾਂ, ਗਲਤੀ ਮੇਰਾ ਨਾਮ ਸੰਦੀਪ ਕੁਮਾਰ ਹੈ।
ਕੀ ਨਾਮ ਹੈ ਜੀ? ਸਰ, ਅੱਗੇ ਤੋਂ ਵੀ ਫੋਲੋ ਕਰਿਓ ਇਸ ਚੀਜ਼ ਨੂੰ। ਸਰ, ਕੀ ਕਹਿਣਾ ਚਾਹੋਗੇ ਜੀ ਤੁਸੀਂ ਵੀ ਸਰ, zebra crossing ਜੋ ਕ੍ਰੋਸ ਕਰ ਚੁੱਕੇ ਹੋ ਜੀ? ਇਹ ਸਾਈਨ ਬਣੇ ਆ ਸਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਲਈ, ਤਾਂ ਕਿ ਕੋਈ ਹਾਦਸਾ ਨਾ ਵਾਪਰ ਸਕੇ ਇੱਥੇ, ਤਾਂ ਇਹਨਾਂ ਨਿਯਮਾਂ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੋਗੇ ਸਰ?
ਚਲੋ ਗਲਤੀ ਹੋ ਗਈ।
ਕੀ ਨਾਮ ਹੈ ਸਰ?
ਵਿੱਕੀ।
ਸੋ ਸਰ, ਇਹਨਾਂ ਵੱਲੋਂ ਵੀ ਇੱਕ ਮਹਿਸੂਸ ਕੀਤਾ ਜਾ ਰਿਹਾ ਕਿ ਹਾਂ, ਇਹਨਾਂ ਨੇ ਇਹ ਗਲਤੀ ਮੰਨੀ ਹੈ, ਗਲਤੀ ਕੀਤੀ ਹੈ, ਤਾਂ ਅੱਗੇ ਤੋਂ ਇਹਨਾਂ ਨੂੰ ਵੀ ਇਹੀ ਅਪੀਲ ਹੈ ਕਿ ਇਹ ਇਸ ਰੂਲ ਨੂੰ ਫੋਲੋ ਕਰਕੇ ਇੱਥੇ ਰੁਕਣਗੇ। ਸੋ ਹੋਰ ਵੀ ਰਾਹਗੀਰਾਂ ਨੂੰ ਇਸ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ। ਟ੍ਰੈਫਿਕ ਨੂੰ ਅਸੀਂ ਕੋਈ ਵੀ ਪਰੇਸ਼ਾਨ ਨਹੀਂ ਕਰਾਂਗੇ। ਟ੍ਰੈਫਿਕ ਰੈਗੂਲਰ ਗ੍ਰੀਨ ਲਾਈਟ ਤੇ ਚੱਲ ਪੈਂਦੀ ਹੈ ਤੇ ਅਸੀਂ ਉਸ ਸੰਬੰਧੀ ਵੀ ਧਿਆਨ ਰੱਖਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਮਨੋਜ ਬੱਦਨ।
ਸਰ, ਲਾਇਸੈਂਸ ਬਣਿਆ ਹੋਇਆ ਤੁਹਾਡਾ?
ਹਾਂਜੀ।
ਸਰ, ਰੂਲ ਰੈਗੂਲੇਸ਼ਨ ਸਮਝਾਏ ਹੋਏ ਸਾਰੇ ਤੁਹਾਨੂੰ?
ਹਾਂਜੀ ਸਰ।
ਤੁਸੀਂ ਸਾਰੇ zebra crossing ਕ੍ਰੋਸ ਕਰ ਚੁੱਕੇ ਹੋ, ਕੀ ਕਹਿਣਾ ਚਾਹੋਗੇ?
ਸਰ ਪਤਾ ਹੀ ਨਹੀਂ ਲੱਗਿਆ ਸਾਨੂੰ।
ਪਤਾ ਨਹੀਂ ਲੱਗਾ।
ਹਾਂਜੀ।
ਠੀਕ ਹੈ ਜੀ, ਅੱਗੇ ਵਾਸਤੇ ਸਰ ਧਿਆਨ ਰੱਖੋਗੇ?
ਬਿਲਕੁਲ ਸਰ।
ਠੀਕ ਹੈ, thank you ਜੀ। ਸਰ, ਕੀ ਨਾਮ ਹੈ ਜੀ?
ਜੈ ਜੀ।
ਸਰ, ਰੂਲਸ ਬਣੇ ਹੋਏ ਆ, ਇਹ ਤੁਹਾਡਾ ਲਾਇਸੈਂਸ ਬਣਿਆ ਹੋਇਆ ਜੀ?
ਹਾਂ, ਬਣਿਆ ਹੋ ਗਿਆ ਜੀ।
ਤਾਂ ਤੁਹਾਨੂੰ ਰੂਲ ਰੈਗੂਲੇਸ਼ਨ ਸਾਰੇ ਸਮਝਾਏ ਹੋਏ ਨੇ ਜੀ?
ਹਾਂ, ਬਿਲਕੁਲ ਜੀ।
ਸਰ, zebra crossing ਕ੍ਰੋਸ ਕਰ ਚੁੱਕੇ ਹੋ ਸਰ?
ਓਕੇ, ਦੇਖਿਆ ਨਹੀਂ ਭਾਜੀ, ਅੱਜ ਸੇ ਉਸਦੇ ਲਾਈਟ ਦੇ ਉੱਪਰ ਫੋਕਸ ਹੋਣਾ ਸੀ।
ਠੀਕ ਹੈ ਸਰ। ਕੀ ਨਾਮ ਹੈ ਜੀ?
ਜੈ।
ਠੀਕ ਹੈ, thank you ਜੀ ਸਰ। ਅੱਗੇ ਵਾਸਤੇ ਖਿਆਲ ਰੱਖਣਾ ਜਰਾ, ਟ੍ਰੈਫਿਕ ਦੇ ਜੋ ਰੂਲਸ ਨੇ ਉਹਨਾਂ ਨੂੰ ਧਿਆਨ ਰੱਖਦੇ ਹੋਏ zebra crossing ਤੋਂ ਪਿੱਛੇ ਹੀ ਵਹੀਕਲ ਜੋ ਹੈ ਉਹ ਖੜਾ ਹੋਣਾ ਚਾਹੀਦਾ। ਸੋ ਦੋਸਤੋ, ਇਸ ਵਕਤ ਅਸੀਂ ਪਹੁੰਚੇ ਹਾਂ ਸ਼ਿਮਲਾ ਪਹਾੜੀ ਚੌਂਕ ਵਿਖੇ। ਸ਼ਿਮਲਾ ਪਹਾੜੀ ਚੌਂਕ ਦੇ ਵਿੱਚ ਗੱਲ ਕਰੀਏ ਟ੍ਰੈਫਿਕ ਦੀ ਤਾਂ ਬਖੂਬੀ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਟ੍ਰੈਫਿਕ ਵੱਧਦੀ ਜਾ ਰਹੀ ਹੈ ਤੇ ਕੋਈ ਵੀ ਰੂਲਸ ਨੂੰ ਫੋਲੋ ਨਹੀਂ ਕਰ ਰਿਹਾ। ਫੋਲੋ ਕਿਵੇਂ ਕਰ ਸਕਦਾ ਜਦ ਕਿ ਇੱਥੇ ਕੋਈ ਟ੍ਰੈਫਿਕ ਲਾਈਟਸ ਨਹੀਂ ਲੱਗੀ ਹੋਈ, ਟ੍ਰੈਫਿਕ ਲਾਈਟਸ ਵੀ ਨਹੀਂ ਲੱਗੀ ਹੋਈ ਔਰ ਕੋਈ ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਕਰਮੀ ਜਾਂ ਟ੍ਰੈਫਿਕ ਇੰਚਾਰਜ ਕੋਈ ਵੀ ਇੱਥੇ ਮੌਕੇ ਤੇ ਮੌਜੂਦ ਨਹੀਂ ਹੈ। ਅਗਰ ਮੌਜੂਦ ਹੁੰਦਾ ਤਾਂ ਅਸੀਂ ਉਹਦੇ ਨਾਲ ਵੀ ਗੱਲਬਾਤ ਕਰ ਸਕਦੇ ਸੀ, ਪਰ ਜੇ ਹਾਲਾਤ ਦੇਖੀਏ ਤਾਂ ਲਗਾਤਾਰ ਹੀ ਆਵਾਜਾਈ ਜੋ ਹੈ ਇੱਥੋਂ ਚੱਲ ਰਹੀ ਹੈ, ਕੋਈ ਵੀ ਰੂਲਸ ਨੂੰ ਫੋਲੋ ਨਹੀਂ ਕਰ ਰਿਹਾ, ਜਦ ਕਿ ਇੱਥੇ ਕਿਸੇ ਵੀ ਟ੍ਰੈਫਿਕ ਇੰਚਾਰਜ ਦਾ ਇੱਕ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਉਹਦੀ ਇੱਕ ਡਿਊਟੀ ਬਣਦੀ ਹੈ, ਪ੍ਰਸ਼ਾਸਨ ਦੀ ਇੱਕ ਡਿਊਟੀ ਬਣਦੀ ਹੈ, ਜਿਸ ਨੂੰ ਲਗਾਤਾਰ ਅਣਗੌਲਿਆਂ ਕੀਤਾ ਜਾ ਰਿਹਾ ਹੈ। ਸੋ ਵੱਖ-ਵੱਖ ਚੌਂਕਾਂ ਦੇ ਵਿੱਚ ਇਹੋ ਜਿਹੇ ਦ੍ਰਿਸ਼ ਵੇਖਣ ਨੂੰ ਮਿਲਣਗੇ, ਜਿੱਥੇ ਕਿ ਟ੍ਰੈਫਿਕ ਲਾਈਟਸ ਨਾ ਹੋਣ ਦੇ ਬਾਵਜੂਦ ਪੁਲਿਸ ਕਰਮੀ ਵੀ ਡਿਊਟੀ ਨਹੀਂ ਨਿਭਾ ਰਿਹਾ। ਸੋ ਇਹਨਾਂ ਚੀਜ਼ਾਂ ਵੱਲ ਵੀ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਵੱਖ-ਵੱਖ ਚੌਂਕਾਂ ਚੋਂ ਰਿਪੋਰਟ ਲੈਂਦੇ ਹੋਏ ਇਸ ਵਕਤ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦਾ ਜੋ ਮੇਨ ਇੱਕ ਚੌਂਕ ਬਣਦਾ ਪ੍ਰਭਾਤ ਚੌਂਕ, ਜਿੱਥੋਂ ਕਿ ਜਲੰਧਰ ਮਾਰਗ ਨੂੰ ਵੀ ਜਲੰਧਰ ਵਾਲੀ ਸਾਈਡ ਨੂੰ ਰਸਤਾ ਜਾਂਦਾ ਔਰ ਬੱਸਾਂ ਵੀ ਇੱਥੋਂ ਗੁਜ਼ਰਦੀਆਂ ਨੇ। ਤਾਂ ਇੱਕ ਬੱਸ ਸਟੈਂਡ ਵਾਲੀ ਸਾਈਡ ਨੂੰ ਰਸਤਾ ਨਿਕਲਦਾ ਤੇ ਇੱਕ ਟਾਂਡਾ ਵਾਲੀ ਸਾਈਡ ਨੂੰ ਜੋ ਰੋਡ ਜਾਂਦੀ ਆ। ਸੋ ਗੱਲ ਕਰਦੇ ਹਾਂ ਟ੍ਰੈਫਿਕ ਦੀ। ਸੋ ਸਾਡੇ ਚੈਨਲ ਦੇ ਰਾਹੀਂ ਦਿਖਾਈਆਂ ਜਾ ਰਹੀ ਹੈ ਜੋ ਟ੍ਰੈਫਿਕ ਨੂੰ ਰੂਲਸ ਕਿਸੇ ਵੀ ਹੁਸ਼ਿਆਰਪੁਰ ਦੇ ਜੋ ਪਬਲਿਕ ਹੈ ਉਹਨਾਂ ਵੱਲੋਂ ਫੋਲੋ ਨਹੀਂ ਕੀਤਾ ਜਾ ਰਿਹਾ। ਨਾ ਹੀ ਇੱਥੇ ਜਿਹੜੀਆਂ ਟ੍ਰੈਫਿਕ ਲਾਈਟਸ ਲੱਗੀਆਂ ਹੋਈਆਂ ਨੇ ਉਹ ਵੀ ਬੰਦ ਨੇ, ਉਹ ਵੀ ਨਹੀਂ ਚੱਲ ਰਹੀਆਂ। ਟ੍ਰੈਫਿਕ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਡਿਊਟੀ ਤਾਂ ਨਿਭਾਈ ਜਾ ਰਹੀ ਆ, ਪਰ ਕਿੰਨਾ ਕੁ ਟਾਈਮ ਉਹ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਹੁੰਦੇ ਨੇ, ਇਸ ਸੰਬੰਧੀ ਅਸੀਂ ਟ੍ਰੈਫਿਕ ਮੁਲਾਜ਼ਮ ਨਾਲ ਹੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿੱਦਾਂ ਦੀਆਂ ਪਰੇਸ਼ਾਨੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਜਦੋਂ ਟ੍ਰੈਫਿਕ ਲਾਈਟਸ ਜਿਹੜੀਆਂ ਨੇ ਉਹ ਬੰਦ ਹੁੰਦੀਆਂ ਨੇ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਸ਼ਾਸਨ ਨੂੰ ਇਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ। ਟ੍ਰੈਫਿਕ ਲਾਈਟਸ ਬੰਦ ਹੋਣ ਦੇ ਨਾਲ ਆਮ ਪਬਲਿਕ ਵੱਲੋਂ ਵੀ ਰੂਲ ਜੋ ਨੇ, ਜੋ ਵੀ ਟ੍ਰੈਫਿਕ ਨਿਯਮ ਨੇ, ਉਹ ਫੋਲੋ ਨਹੀਂ ਕੀਤੇ ਜਾ ਰਹੇ। ਸੋ ਲਗਾਤਾਰ ਤਸਵੀਰਾਂ ਪ੍ਰਭਾਤ ਚੌਂਕ ਦੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿ ਟ੍ਰੈਫਿਕ ਅਧਿਕਾਰੀ ਵੱਲੋਂ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਜਦੋਜਹਿਦ ਕਰਨੀ ਪੈ ਰਹੀ ਹੈ ਔਰ ਟ੍ਰੈਫਿਕ ਲਾਈਟਸ ਬੰਦ ਹੋਣ ਤੋਂ ਬਾਅਦ ਉਸ ਵੱਲੋਂ ਇੱਕ ਉਸ ਦਾ ਵੀ ਇੱਕ ਇਹ ਸੰਘਰਸ਼ ਕੀਤਾ ਜਾ ਰਿਹਾ। ਸੋ ਲਗਾਤਾਰ ਬਣੇ ਰਹੋ GBC UPDATE ਦੇ ਨਾਲ।